ਸਦਾ ਜੈ ਗੁਸਾਈ।
ਇਸ ਕਰਕੇ ਮਹਾਰਾਜ ਮੈਂ ਸਦੀ ਤੁਹਾਡੀ ਜੈ ਜੈਕਾਰ ਕਰਦਾ ਹਾਂ।
ਮਇਆ ਕੀਨ ਮੋਪੈ ਸੋ ਲੀਨੋ ਬਚਾਈ।
ਕਿਉਂ ਆਪ ਜੀ ਨੇ ਮਾਇਆ ਦੇ ਮਿਹਰ ਕਰਕੇ ਮੈਨੂੰ ਬਚਾ ਲਿਆ।
ਗੋਬਿੰਦੈ ਮੁਕੰਦੈ ਆਨੰਦੈ ਅਨੂਪੈ।
ਮਹਾਰਾਜ ਆਪ ਜੀ ਮੁਕਤੀ ਦੇ ਦਾਤੇ ਹੋ, ਆਪ ਜੀ ਆਨੰਦ ਦੇ ਦਾਤੇ ਹੋ, ਅਨੂਪੇ ਦਾ ਅਰਥ ਹੈ ਆਪ ਜੀ ਉਪਮਾ ਤੋਂ ਰਹਿਤ ਹੋ।
ਨਮਸਤੰ ਨਮਸਤੰ ਸਮਸਤੰ ਸਰੂਪੈ।
ਇਸ ਕਰਕੇ ਮਹਾਰਾਜ ਮੇਰੀ ਆਪ ਜੀ ਨੂੰ ਨਮਸਕਾਰ ਹੈ, ਭਾਵ ਮੇਰਾ ਤੁਹਾਡੇ ਚਰਨਾਂ ਵਿੱਚ ਸਿਜਦਾ ਹੈ।
ਦੋਹਰਾ। ਇਸ ਪ੍ਰਕਾਰ ਉਸਤਤ ਕਰੀ ਹਰਕਤ ਮਾਈ ਦਾਸਾ।
ਕਵੀ ਜੀ ਕਹਿੰਦੇ ਇਸ ਤਰ੍ਹਾਂ ਪ੍ਰਸੰਨ ਹੋ ਕੇ ਜਦੋਂ ਮਾਈ ਦਾਸ ਨੇ ਸਤਿਗੁਰਾਂ ਦੀ ਮਹਿਮਾ ਨੂੰ ਬਿਆਨ ਕੀਤਾ,
ਭਇਆ ਨਿਹਾਲ ਬਿਸਾਲਹੀ ਪੂਰਨ ਪ੍ਰੇਮ ਪ੍ਰਕਾਸ਼।
ਕਵੀ ਜੀ ਕਹਿੰਦੇ ਇੰਜ ਪ੍ਰਤੀਤ ਹੁੰਦਾ ਸੀ ਜਿਵੇਂ ਮਾਈ ਦਾਸ ਦੇ ਹਿਰਦੇ ਦੇ ਵਿੱਚ ਪੂਰਨ ਪ੍ਰੇਮ ਦਾ ਪ੍ਰਕਾਸ਼ ਹੋ ਗਿਆ। ਇਸ ਕਰਕੇ ਗੁਰੂ ਕੀ ਸਿੱਖੀ ਨੂੰ, ਗੁਰੂ ਦੀ ਮੱਤ ਨੂੰ ਧਾਰਨ ਕਰਕੇ ਇਹ ਮਾਈ ਦਾਸ ਬੜਾ ਨਿਹਾਲ ਹੋਇਆ।
ਚੌਪਈ। ਹੇ ਪ੍ਰਭ ਜੇ ਪ੍ਰਸੰਨ ਮੁਝ ਪਰ ਹੋ।
ਹੁਣ ਗੁਰਮੁਖੋ ਭਾਈ ਮਾਈ ਦਾਸ ਨੇ ਬੜੀ ਨਿਮਰਤਾ ਨਾਲ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਜੇ ਬਾਕੀ ਆਪ ਜੀ ਮੇਰੇ ਤੇ ਤਰੁੱਠੇ ਹੋ,
ਰਾਖਾ ਚਰਨ ਕਮਲ ਰਜ ਕਰ ਖਾਉ।
ਮਹਾਰਾਜ ਕਿਰਪਾ ਕਰਕੇ ਮੈਨੂੰ ਆਪਣੇ ਚਰਨਾਂ ਦੀ ਧੂੜੀ ਬਣਾ ਕੇ ਰੱਖ ਲਵੋ, ਭਾਵ ਮੈਨੂੰ ਆਪਣੀ ਸੰਗਤ ਦੇਵੋ।
ਨਿਤ ਦਰਸ਼ਨ ਮੈਂ ਤੁਮਰੋ ਪਾਊ।
ਤੇ ਮੇਰੇ ਤੇ ਕਿਰਪਾ ਕਰੋ ਵੀ ਮੈਂ ਹਰ ਰੋਜ਼ ਆਪ ਜੀ ਦੇ ਦੀਦਾਰ ਕਰ ਸਕਾਂ। ਕਿੰਨੇ ਕੁ ਐਸੇ ਗੁਰਸਿੱਖ ਨੇ ਭਾਈ, ਮੈਂ ਆਪਣੇ ਸਮੇਤ ਬੇਨਤੀ ਕਰਾਂ, ਕਿੰਨੇ ਕੁ ਐਸੇ ਗੁਰਸਿੱਖ ਨੇ ਜਿਹੜੇ ਰੋਜ਼ ਇਹ ਅਰਦਾਸ ਕਰਦੇ ਆ, ਮਹਾਰਾਜ ਕਿਰਪਾ ਕਰਿਓ, ਬਾਕੀ ਭਾਵੇਂ ਕੁਝ ਮਿਲੇ ਨਾ ਮਿਲੇ ਪਰ ਰੋਜ਼ ਤੁਹਾਡੇ ਦਰਸ਼ਨ ਹੋਣ, ਬਾਣੀ ਦੇ ਰੂਪ ਵਿੱਚ, ਨਿਤਨੇਮ ਦੇ ਰੂਪ ਵਿੱਚ, ਕਥਾ ਕੀਰਤਨ ਦੇ ਰੂਪ ਦੇ ਵਿੱਚ ਅਸੀਂ ਸਦੀ ਤੁਹਾਡੇ ਦੀਦਾਰ ਕਰ ਸਕੀਏ। ਤੇ ਮਾਈ ਦਾਸ ਨੇ ਇਹ ਬੇਨਤੀ ਕੀਤੀ।
ਜਨਮ ਜਨਮ ਕਾ ਭਰਮ ਮਿਟਾਊ।
ਇਸ ਤਰ੍ਹਾਂ ਮਹਾਰਾਜ ਆਪ ਜੀ ਦੇ ਦੀਦਾਰ ਕਰਕੇ ਜਨਮਾਂ ਜਨਮਾਂ ਦੇ ਮੇਰੇ ਮਨ ਵਿੱਚ ਜਿਹੜੇ ਭਰਮ ਬਣੇ ਹਨ, ਕਿਉਂਕਿ ਭਰਮ ਕੇ ਪਰਦੇ ਸਤਿਗੁਰ ਖੋਲੇ, ਗੁਰੂ ਨੇ ਤੇ ਭਰਮ ਮਿਟਾਉਣੇ ਸਨ, ਪਰ ਅੱਜ ਅਸੀਂ ਗੁਰਬਾਣੀ ਦੇ ਨਾਂ ਤੇ ਵੀ ਭਰਮ ਪਾ ਲਏ। ਅੱਜ ਅਸੀਂ ਗੁਰਬਾਣੀ ਨੂੰ ਵੀ ਵਹਿਮਾਂ ਭਰਮਾਂ ਵਿੱਚ ਮੰਨ ਲਿਆ ਵੀ ਆਹ ਸ਼ਬਦ ਪੜ੍ਹੋਗੇ ਤੇ ਆਹ ਇੱਛਾ ਪੂਰੀ ਹੋਏਗੀ, ਆਹ ਸ਼ਬਦ ਚਾਲੀ ਦਿਨ ਪੜ੍ਹੋਗੇ ਤੇ ਆਹ ਕਾਮਨਾ ਪੂਰੀ ਹੋਏਗੀ। ਕੋਈ ਸੰਕਟ ਮੋਚਨ ਚੱਕੀ ਫਿਰਦਾ, ਕੋਈ ਕਿਹੜਾ ਕੁਝ ਬਣਾਈ ਫਿਰਦਾ, ਪਰ ਗੁਰੂ ਜੀ ਨੇ ਤੇ ਸਾਡੇ ਭਰਮ ਮਿਟਾਉਣੇ ਸਨ। ਗੁਰਬਾਣੀ ਨੇ ਸਾਨੂੰ ਭਰਮਾਂ ਵਿੱਚੋਂ ਕੱਢਣਾ ਸੀ। ਇੱਕ ਬੇਨਤੀ ਹੋਰ ਕਰਾਂ, ਜਿਹੜਾ ਗੁਰਸਿੱਖ ਸਾਲਾਂ ਬੱਧੀ ਬਾਣੀ ਪੜ੍ਹ ਕੇ, ਨਿਤਨੇਮ ਕਰਕੇ, ਕਥਾ ਕੀਰਤਨ ਸੁਣ ਕੇ, ਇਤਿਹਾਸ ਸੁਣ ਕੇ, ਗੁਰਦੁਆਰੇ ਸੰਗਤ ਵਿੱਚ ਆ ਕੇ ਵੀ ਅਜੇ ਭਰਮਾਂ ਦੇ ਵਿੱਚ ਹੈ ਨਾ, ਤਾਂ ਸਮਝ ਲਓ ਅਜੇ ਇਹ ਅੰਦਰੋਂ ਗੁਰੂ ਨਾਲ ਜੁੜਿਆ ਨਹੀਂ। ਉੱਪਰੋਂ ਉੱਪਰੋਂ ਬਾਣੀ ਨਾਲ ਜੁੜਿਆ, ਜਿੱਦਣ ਅੰਦਰੋਂ ਜੁੜ ਗਿਆ ਨਾ, ਤੇ ਸੱਚ ਜਾਣਿਓ ਗੁਰਸਿੱਖ ਦੇ ਜੀਵਨ ਵਿੱਚ ਕੋਈ ਭਰਮ ਨਹੀਂ ਰਹਿੰਦਾ, ਕਿਉਂਕਿ ਗੁਰੂ ਜੀ ਭਰਮ ਵਿੱਚੋਂ ਕੱਢ ਕੇ ਧਰਮ ਨਾਲ ਜੋੜ ਦਿੰਦੇ। ਮੈਂ ਬਹੁਤ ਵਾਰੀ ਬੇਨਤੀ ਕੀਤੀ, ਸ਼ਾਇਦ ਤੁਹਾਨੂੰ ਚੇਤੇ ਹੋ ਗਿਆ ਵੀ ਜਿਹੜੇ ਭਰਮ ਵਿੱਚ ਨੇ ਉਹਨਾਂ ਨੇ ਧਰਮ ਨਹੀਂ ਕਮਾਇਆ, ਤੇ ਜਿਨ੍ਹਾਂ ਨੇ ਧਰਮ ਦੀ ਕਮਾਈ ਕਰ ਲਈ ਉਹਨਾਂ ਦੇ ਜੀਵਨ ਵਿੱਚੋਂ ਭਰਮ ਮਿਟ ਗਏ। ਇਸ ਕਰਕੇ ਮਹਾਰਾਜ ਕਿਰਪਾ ਕਰਕੇ ਮੇਰੇ ਜਨਮਾਂ ਜਨਮਾਂ ਦੇ ਜਿਹੜੇ ਭਰਮ ਹਨ ਉਹ ਆਪ ਜੀ ਮਿਟਾਉਣੇ ਕਰੋ।
ਸੁਨਾ ਸ੍ਰੀ ਅਮਰ ਪ੍ਰਸਿੱਧ ਨ ਭਏ।
ਹੁਣ ਗੁਰਮੁਖੋ ਜਦੋਂ ਮਾਈ ਦਾਸ ਨੇ ਨਿਮਰਤਾ ਭਰੇ ਇਹ ਬੋਲ ਬੋਲੇ ਤਾਂ ਧੰਨ ਗੁਰੂ ਅਮਰਦਾਸ ਮਹਾਰਾਜ ਬੜੇ ਪ੍ਰਸੰਨ ਹੋਏ ਤੇ ਬਚਨ ਕਹਿਣ ਲੱਗੇ।
ਮੁਸਾ ਕਾਬਤ ਮੁਖ ਸੁਖ ਕੋ ਦਏ।
ਕਵੀ ਜੀ ਕਹਿੰਦੇ ਸੁੱਖ ਦੇਣ ਵਾਲੇ, ਕਿਉਂਕਿ ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਕਿਉਂਕਿ ਬਾਣੀ ਸਾਡੀਆਂ ਚਿੰਤਾਵਾਂ ਨੂੰ ਦੂਰ ਕਰਦੀ। ਧੁਰ ਕੀ ਬਾਣੀ ਆਈ ਤੇਰੇ ਸਗਲੀ ਚਿੰਤ ਮਿਟਾਈ। ਗੁਰੂ ਜੀ ਸੁੱਖਾਂ ਦੇ ਦਾਤੇ ਨੇ। ਕਹਿੰਦੇ ਫਿਰ ਸੁੱਖਾਂ ਦੇ ਦਾਤੇ ਸਤਿਗੁਰੂ ਜੀ ਪ੍ਰਸੰਨਤਾ ਵਿੱਚ ਆਉਂਦੇ ਐ ਤੇ ਇਹ ਬਚਨ ਕਹਿਣ ਲੱਗੇ।
ਬਚਨ ਕਹਿਆ ਸੁਨ ਮਾਈ ਦਾਸ।
ਫਿਰ ਸਤਿਗੁਰਾਂ ਨੇ ਅਤੀ ਪ੍ਰਸੰਨ ਹੋ ਕੇ ਇਹ ਸ਼ਬਦ ਕਹੇ।
ਅਬ ਤੋ ਰਹੋ ਹਮਾਰੇ ਪਾਸ।
ਤੇ ਮਹਾਰਾਜ ਕਹਿੰਦੇ ਭਾਈ ਹੁਣ ਤੈਂ ਕਿਤੇ ਨਹੀਂ ਜਾਣਾ, ਹੁਣ ਤੂੰ ਸਾਡੇ ਕੋਲ ਰਹਿ। ਤੇ ਗੁਰਮੁਖੋ ਉਹ ਗੁਰਸਿੱਖ ਕਿੰਨਿਆਂ ਭਾਗਾਂ ਵਾਲਾ ਹੋਏਗਾ ਜਿਹਨੂੰ ਗੁਰੂ ਦੇ ਚਰਨਾਂ ਵਿੱਚ ਰਹਿਣ ਦੀ ਥਾਂ ਮਿਲ ਗਈ। ਮੈਂ ਤੇ ਸਾਡੇ ਗ੍ਰੰਥੀ ਸਿੰਘਾਂ ਨੂੰ ਵੀ ਕਹਿਣਾ ਹੁੰਨਾ, ਸਾਰੇ ਵਿੱਚ ਹੀ ਆ ਗਏ ਆਪਾਂ, ਭਾਵੇਂ ਕੋਈ ਪ੍ਰਚਾਰਕ ਹੈ, ਭਾਵੇਂ ਰਾਗੀ ਹੈ, ਭਾਵੇਂ ਗ੍ਰੰਥੀ ਹੈ, ਉਹ ਭਾਈ ਆਪਣੇ ਆਪ ਨੂੰ ਵੱਡਿਆਂ ਭਾਗਾਂ ਵਾਲੇ ਸਮਝੋ, ਕਿਉਂਕਿ ਤੁਹਾਨੂੰ ਗੁਰੂ ਦੇ ਚਰਨਾਂ ਵਿੱਚ ਰਹਿਣ ਲਈ ਥਾਂ ਮਿਲੀ।
ਗੁਰੂ ਨੇ ਤੁਹਾਨੂੰ ਆਪਣੇ ਨੇੜੇ ਬਿਠਾਇਆ, ਗੁਰੂ ਨੇ ਤੁਹਾਨੂੰ ਆਪਣੇ ਨੇੜੇ ਬੈਠਣ ਦੀ ਇਹ ਜਿਹੜਾ ਸੁਭਾਗ ਦਿੱਤਾ। ਤੇ ਮਹਾਰਾਜ ਨੇ ਆਖਿਆ, ਮਾਈ ਦਾਸ, ਅੱਜ ਤੋਂ ਬਾਅਦ ਤੂੰ ਸਾਡੇ ਚਰਨਾਂ ਦੇ ਵਿੱਚ ਰਹਿਣਾ ਹੈ। ਇਸ ਤਰ੍ਹਾਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਪ੍ਰਸੰਨ ਹੋ ਕੇ ਮਾਈ ਦਾਸ ਤੇ ਬੜੀਆਂ ਬਖਸ਼ਿਸ਼ਾਂ, ਬੜੀਆਂ ਰਹਿਮਤਾਂ ਕਰਦੇ ਐ, ਕਿਉਂਕਿ ਜਦੋਂ ਗੁਰੂ ਪ੍ਰਸੰਨ ਹੁੰਦਾ ਫਿਰ ਤਰੁੱਠ ਕੇ ਬੜੀਆਂ ਦਾਤਾਂ, ਬੜੀਆਂ ਬਖਸ਼ਿਸ਼ਾਂ ਝੋਲੀ ਵਿੱਚ ਪਾਉਂਦਾ। ਪਰ ਪ੍ਰਸੰਨ ਉਹਨਾਂ ਤੇ ਹੁੰਦਾ ਜਿਹੜੇ ਗੁਰੂ ਦੇ ਹੁਕਮ ਵਿੱਚ, ਜਿਹੜੇ ਗੁਰੂ ਦੇ ਭਾਣੇ ਵਿੱਚ ਤੁਰਦੇ ਐ। ਆਓ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਆਪ ਸੰਗਤਾਂ ਦੇ ਨਾਲ ਸਤਿਗੁਰਾਂ ਦੀ ਜੀਵਨ ਇਤਿਹਾਸ ਦੀ ਕਥਾ ਸਾਂਝੀ ਕਰਦੇ ਹਾਂ। ਇੱਕ ਨਹੀਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਕਿਉਂਕਿ ਕਈ ਦਿਨਾਂ ਤੋਂ ਸਿਹਤ ਕਾਫੀ ਬਿਮਾਰ ਹੈ, ਬੋਲਣ ਦੇ ਵਿੱਚ ਦਿੱਕਤ ਆਉਂਦੀ ਹੈ। ਚਲੋ ਮਹਾਰਾਜ ਕਿਰਪਾ ਕਰਨ, ਸਹਿਜੇ ਸਹਿਜੇ ਆਪਾਂ ਇਸ ਮਾਰਗ ਤੇ ਚੱਲਦੇ ਰਹੀਏ। ਅਸੀਂ ਗੁਰੂ ਕੇ ਇਤਿਹਾਸ ਵਿੱਚੋਂ ਸਿੱਖਿਆ ਲੈ ਕੇ ਉਹਨਾਂ ਬਚਨਾਂ ਨੂੰ ਆਪਣੇ ਜੀਵਨ ਵਿੱਚ ਕਮਾਉਣ ਦਾ ਯਤਨ ਕਰਨਾ ਵੀ ਮਾਈ ਦਾਸ ਜੇ ਆਇਆ ਤੇ ਉਹਦੇ ਬਖਸ਼ਿਸ਼ ਕਿਵੇਂ ਹੋਈ, ਕਿਵੇਂ ਰਹਿਮਤਾਂ ਹੋਈਆਂ, ਕਿਵੇਂ ਉਹਨੂੰ ਗੁਰੂ ਚਰਨਾਂ ਦੇ ਵਿੱਚ ਥਾਂ ਮਿਲੀ ਤੇ ਸਾਨੂੰ ਗੁਰੂ ਚਰਨਾਂ ਵਿੱਚ ਕਿਵੇਂ ਥਾਂ ਮਿਲੀ ਹੈ। ਸੋ ਕੱਚੇ ਪਿੱਲੇ ਗੁਰੂਆਂ ਦਾ ਖਹਿੜਾ ਛੱਡੋ ਭਾਈ, ਡੇਰੇਦਾਰ ਗੁਰੂਆਂ ਦਾ, ਸੱਚੇ ਗੁਰੂ ਨਾਲ ਭਾਵ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜੋ। ਨਹੀਂ ਮਹਾਰਾਜ ਕਹਿੰਦੇ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਆ ਕੱਚਿਆਂ ਦੇ ਹਾਲ ਤੁਸੀਂ ਵੇਖਦੇ ਹੋ ਕਿਹੜੇ ਨੇ। ਇਸ ਕਰਕੇ ਸੱਚੇ ਗੁਰੂ ਸਮਰੱਥ ਗੁਰੂ ਨਾਲ ਜੁੜੋ, ਜਿਸ ਗੁਰੂ ਕੋਲ ਬੈਠ ਕੇ ਸਾਨੂੰ ਸਦੀਵੀ ਸੋਭਾ ਮਿਲੇ। ਆਓ ਆਪ ਜੀ ਇਸੇ ਤਰ੍ਹਾਂ ਇਕਾਗਰਤਾ ਭਾਵਨਾ ਦੇ ਸਹਿਤ ਗੁਰਦੁਆਰਾ ਗੁਰਸਾਗਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਇੰਦਰਪਾਲ ਸਿੰਘ ਜੀ, ਭਾਈ ਅਮਰਜੀਤ ਸਿੰਘ ਜੀ, ਭਾਈ ਮਨਪ੍ਰੀਤ ਸਿੰਘ ਜੀ, ਉਹਨਾਂ ਦੇ ਸਮੁੱਚੇ ਜਥੇ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦੇ ਕੀਰਤਨ ਸਰਵਣ ਕਰੋ। ਸਾਰੀ ਸੰਗਤ ਅਸੀਸ ਬਖਸ਼ੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।